ਵੇ ਲਵਲੀ, ਤੂੰ ਇੱਥੇ ਫੋਨ ਚਲਾਈ ਜਾਂਦਾ ਵਾ ਤੇ ਉਹਨੂੰ ਵੇਖਣਾ ਸੀ ਅੰਦਰ ਕੋਈ ਕੰਮ ਕੁੰਮ ਵੀ ਕਰਨ ਡਈ ਆ ਕਿ ਨਹੀਂ?
ਮਾਤਾ ਦੱਸ, ਰਾਤੀ ਉਹਨੇ ਰੋਟੀ ਖਵਾਲੀ ਆ? ਉਹ ਡਈ ਆ ਕੱਲ ਦਾ ਕੰਮ ਕਰਨ।
ਰਾਤੀ ਤੇ ਉਹਨੇ ਰੋਟੀ ਖਵਾਲਣੀ ਸੀ, ਹੁਣ ਵੇਖ ਜਾ ਕੇ। ਮੈਂ ਤੇ ਡਰਦੀ ਉਹਨੂੰ ਖਵਾਉਣ ਨਹੀਂ ਗੀ ਡਈ ਹੈਗੀ ਵੀ ਐਵੇਂ ਕੋਈ ਫੇਰ ਵੱਧ ਘੱਟ ਨਿਕਲ ਨਾ ਜਾਵੇ ਤੇ ਫੇਰ ਤੂੰ ਮੇਰੇ 'ਚ ਹੀ ਕਸੂਰ ਕੱਢਣਾ ਵੀ ਮਾਤਾ ਤੇਰੇ 'ਚ ਹੀ ਕਸੂਰ ਵਾ।
ਤੂੰ ਹੁਣ ਮਾਤਾ ਵੱਧ ਘੱਟ ਬੋਲੀ ਵੀ ਨਾ, ਠੀਕ ਆ ਨਾ?
ਤੇ ਮੈਂ ਨਾ ਬੋਲਾਂ ਤੇ ਤੂੰ ਹੀ ਵੇਖ ਲੈ ਜਾ ਕੇ।
ਉਹ ਵੇਖਣਾ ਕੀ ਆ, ਮੈਨੂੰ ਪਤਾ ਰਸੋਈ 'ਚ ਡਈ ਆ ਉਹ। ਘਰ ਦਾ ਹੀ ਕੰਮ ਕਰਨਾ ਉਹਨੇ ਹੁਣ, ਹੋਰ ਕੀ ਕਰੇ?
ਤੇ ਘਰ ਦਾ ਹੀ ਕਰੇ, ਮੈਂ ਕਦੋਂ ਆਨੀ ਆ ਵੀ ਬਾਹਰ ਜਾ ਕੇ ਤੇ ਲੋਕਾਂ ਦਾ ਗੋਹਾ ਸੁੱਟੇ। ਵੇ ਮੈਨੂੰ ਤੇ ਨਾ ਉਹ ਚੰਗੀ ਨਹੀਂ ਲੱਗਣ ਡਈ ਤੁਰੀ ਫਿਰਦੀ। ਮੈਨੂੰ ਤੇ ਇੰਨਾ ਧੱਪ ਚੜ੍ਹਦਾ ਨਾ ਉਹਦੇ ਵੱਲ ਵੇਖ ਵੇਖ ਕੇ, ਜੀ ਤੇ ਕਰਦਾ ਵਾ ਵੀ ਇਹਨੂੰ ਜੁੰਡਿਆਂ ਤੋਂ ਫੜ ਲਾਂ, ਪਰ ਫੇਰ ਮੈਂ ਆਨੀ ਆ ਵੀ ਛੱਡ ਮਨਾ, ਕੀ ਕੁਛ ਕਹਿਣਾ ਵਾ।
ਮਾਤਾ, ਹੁਣ ਨਾ ਹਾਂ ਵਾਲਾ ਕੰਮ ਕਰੀਂ, ਠੀਕ ਆ ਨਾ? ਅੱਗੇ ਤੇ ਛੁੱਟ ਗਈ ਸੀ ਨਾ ਦੂਜੇ ਦਿਨ, ਹੁਣ ਨਹੀਂ ਉਹਨਾਂ ਛੁੱਟਣ ਦੇਣੀ। ਇਹ ਨਾ ਸੋਚੀਂ ਵੀ ਉਹਨਾਂ ਦੇ ਮਗਰ ਕੋਈ ਨਹੀਂ ਤੁਰਦਾ, ਸਾਰੇ ਪਿੰਡ ਵਾਲੇ ਉਹਨਾਂ ਦੇ ਨਾਲ ਵਾ, ਠੀਕ ਆ ਨਾ? ਸਰਪੰਚ ਐਵੇਂ ਨਹੀਂ ਉਹਨਾਂ ਦੇ ਨਾਲ ਆ ਗਿਆ।
ਵੇ ਲਵਲੀ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਉਦਾਂ ਤੇ ਉਹਦੇ ਕੋਲ ਕੱਖ ਨਹੀਂ ਹੈ ਤੇ ਉਹਦੇ ਨਾਲ ਸਰਪੰਚ ਕਿੱਦਾਂ ਤੁਰ ਪਿਆ ਭਲਾ? ਸਰਪੰਚ ਨਾਲ ਉਹਦੀ ਬਹਿਣੀ ਉੱਠਣੀ ਹੈਗੀ ਏ?
ਉਹ ਮਾਤਾ, ਨਾ ਬਹਿਣੀ ਉੱਠਣੀ ਹੋਵੇ, ਜਦੋਂ ਚੁਣਿਆ ਪਿੰਡ ਵਾਲਿਆਂ ਨੇ ਆ ਤੇ ਪਿੰਡ ਵਾਲਿਆਂ ਦੇ ਨਾਲ ਹੀ ਤੁਰਨਾ ਵਾ। ਚੰਗਾ ਵਾ ਉਹ ਸਰਪੰਚ, ਠੀਕ ਆ ਨਾ? ਪਿੰਡ ਨਾਲ ਹੀ ਕਿੱਡਾ ਕੁ ਵਾ।
ਮੈਂ ਤੇ ਆਖਿਆ ਵੀ ਇਹਨਾਂ ਨਾਲ ਕਿਹੜਾ ਕਿਸੇ ਨੇ ਤੁਰਨਾ ਵਾ, ਤੇ ਨਾਲੇ ਇਹ ਸੀ ਵੀ ਇਹਦੇ ਕੋਲ ਪੈਸਾ ਧੇਲਾ ਤੇ ਹੈ ਨਹੀਂ, ਤੇ ਇਹਨੇ ਕਿੱਥੋਂ ਥਾਣੇ ਪਠਾਣੇ ਪਹੁੰਚਣਾ ਵਾ? ਮੈਨੂੰ ਕੀ ਪਤਾ ਸੀ ਵੀ ਇੱਥੋਂ ਤੱਕ ਗੱਲ ਪਹੁੰਚ ਜਾਣੀ।
ਮਾਤਾ, ਉਹਨਾਂ ਨਾਲ ਬਥੇਰੇ ਜਾਣੇ ਤੁਰਦੇ ਆ, ਠੀਕ ਆ ਨਾ? ਤੇਰੇ ਨਾਲ ਨਹੀਂ ਕੋਈ ਤੁਰਿਆ। ਤੂੰ ਆਖਣ ਹੀ ਗਈ ਸੀ ਨਾ ਗਵਾਂਢ ਨੂੰ, ਤੇ ਆਇਆ ਨਹੀਂ ਕੋਈ ਵੀ। ਪਿੰਡ ਦੀ ਤੇ ਬੜੀ ਦੂਰ ਦੀ ਗੱਲ ਵਾ, ਤੇਰੇ ਤੇ ਲਾਗੋਂ ਨਹੀਂ ਕੋਈ ਆਇਆ। ਨਾਲੇ ਕਿਸੇ ਨਾਲ ਲਾ ਕੇ ਖਾਧੀ ਹੋਏ ਤੇ ਫੇਰ ਹੀ ਆ ਨਾ। ਤੈਨੂੰ ਕਿੰਨੀ ਵਾਰੀ ਆਖਿਆ ਵਾ ਵੀ ਸਾਰਿਆਂ ਨਾਲ ਸਹਿਮਤੀ ਰੱਖਿਆ ਕਰ, ਫੇਰ ਹੀ ਕੋਈ ਆਊਗਾ। ਜਦੋਂ ਉੱਥੇ ਬੈਠੇ ਸੀ ਨਾ ਸਰਪੰਚ ਲਾਗੇ, ਉੱਥੇ ਇੰਨੀ ਸ਼ਰਮਿੰਦਗੀ ਮਹਿਸੂਸ ਹੋਣ ਡਈ ਵੀ ਸਾਡੇ ਨਾਲ ਕੋਈ ਵੀ ਨਹੀਂ ਤੁਰਿਆ, ਸਾਰੇ ਉਹਨਾਂ ਦੇ ਜੀ ਬੈਠੇ ਸੀ ਤੇ ਜਾਂ ਅਸੀਂ ਦੋਵੇਂ ਜਣੇ। ਉਦਾਂ ਤੂੰ ਕਹਿਣ ਡਈ ਮੈਂ ਕਹਿ ਕੇ ਆਈ ਆ ਸਾਰੇ ਟੱਬਰ ਨੂੰ, ਉਹਨਾਂ ਆ ਜਾਣਾ ਵਾ।
ਵੇ ਮੈਨੂੰ ਤੇ ਬੜੀ ਛੇਤੀ ਕਹਿਣ ਡਿਆ ਵਾ, ਤੇ ਤੂੰ ਤੇ ਲਾ ਕੇ ਖਾਨਾ ਹੀ ਆ ਨਾ ਲੋਕਾਂ ਨਾਲ। ਤੂੰ ਵੀ ਦਲਜੀਤ ਨੂੰ ਕਿਹਾ ਸੀ ਤੇ ਆਇਆ ਕਿਉਂ ਨਹੀਂ ਫਿਰ? ਚੱਲ ਜੇ ਉਹ ਨਹੀਂ ਨਾ ਆਈਆਂ ਤੇ ਮੈਂ ਕਿਹੜੀ ਉਹਨਾਂ ਨੂੰ ਇਦਾਂ ਹੀ ਜਾਣ ਦੇਣ ਲੱਗੀ ਆ, ਉਹਨਾਂ ਨੂੰ ਵੀ ਲੋੜ ਪੈਣੀ ਆ ਕਦੇ ਨਾ ਕਦੇ। ਤੇ ਬਾਕੀ ਇਹ ਗੱਲ ਵਾ ਵੀ ਮੈਂ ਜਾਨੀ ਆ ਨਾ ਚਾਚੀ ਤੇਰੀ ਵੱਲ, ਤੇ ਉਹਨੂੰ ਮੈਂ ਪੁੱਛ ਕੇ ਆਉਣੀ ਆ ਵੀ ਆਈ ਕਿਉਂ ਨਹੀਂ ਭਲਾ।
ਨਾਲੇ ਆਪੇ ਦੱਸੂਗੀ ਨਾ। ਮੈਨੂੰ ਤੇ ਲੱਗਦਾ ਵਾ ਜਿਹੜੀ ਉਹ ਆਈ ਹੈ ਨਾ ਨੂੰਹ ਉਹਦੀ, ਉਹਨੇ ਨਹੀਂ ਆਉਣ ਦਿੱਤਾ ਹੋਣਾ। ਇਹ ਤੇ ਹੋ ਨਹੀਂ ਸਕਦਾ ਵੀ ਚਾਚੀ ਤੇਰੀ ਨਾ ਆਵੇ। ਗੱਲ ਇਹੋ ਹੀ ਹੋਣੀ, ਵੇਖ ਲਈ ਭਾਵੇਂ।
ਮਾਤਾ, ਆਪਣੇ ਘਰ ਨੂੰ ਨਾ ਹਰ ਕੋਈ ਸਿਆਣਾ ਹੁੰਦਾ ਵਾ। ਤੂੰ ਹੀ ਆ ਲੋਕਾਂ ਦੇ ਮਗਰ ਲੱਗਣੀ ਆ। ਮਾੜਾ ਜਿਹਾ ਤੈਨੂੰ ਸੁਨਾਹ ਦਿੰਦੇ ਆ ਤੇ ਭੱਜ ਜਾਂਦੀ ਉਹਨਾਂ ਦੇ ਘਰ। ਬੇਇੱਜ਼ਤੀ ਕਰਾ ਕੇ ਹੀ ਆਈ ਆ ਨਾ ਜਿੰਨੀ ਵਾਰੀ ਗਈ ਆ ਉੱਥੇ।
ਵੇ ਚੱਲ, ਮੈਂ ਤੇ ਇਹੋ ਸੋਚਦੀ ਆ ਵੀ ਚੱਲ ਗਵਾਂਢ ਵਾ ਤੇ ਚਲੋ ਕੋਈ ਗੱਲ ਨਹੀਂ, ਤੇ ਪਰ ਮੈਨੂੰ ਥੋੜੀ ਪਤਾ ਸੀ ਵੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਆ। ਮੈਂ ਤੇ ਚੱਲ ਜੇ ਉਦੋਂ ਰੁੱਸ ਕੇ ਆਈ ਸੀਗੀ ਤੇ ਮੈਂ ਚਲੋ ਘਰ ਲਿਆਂਦੀ, ਰੋਟੀ ਵੀ ਖਵਾਲੀ, ਸਾਰੇ ਕੰਮ ਹੀ ਕੀਤੇ, ਮੁੜ ਕੇ ਛੱਡ ਕੇ ਵੀ ਆਈ। ਪਰ ਆਹ ਥੋੜੀ ਗੱਲ ਵਾ ਵੀ ਜੇ ਅੱਜ ਮੈਨੂੰ ਲੋੜ ਪਈ ਆ ਤੇ ਇਹਨਾਂ ਨੇ ਪੈਰ ਹੀ ਨਹੀਂ ਪਾਇਆ ਸਾਡੇ ਘਰ।
ਹੁਣ ਕੱਲ ਦੇ ਉਹ ਛੱਡ ਕੇ ਗਏ ਆ ਨਾ, ਕੱਲ ਦਾ ਕੋਈ ਵੜਿਆ ਜੀ ਉਧਰੋਂ? ਉਦਾਂ ਹੀ ਆ ਜਾਂਦੇ, ਬਾਅਦ ਚੋਂ ਹੀ ਆ ਜਾਂਦੇ ਵੀ ਅਸੀਂ ਚੱਲ ਗਏ ਸੀ ਕਿਤੇ।
ਆ ਵੇਖ, ਤੇਰੇ ਗਾੜੀ ਜੋੜੇ ਹੱਥ। ਨਖੱਤਿਆ, ਤੂੰ ਤੇ ਨਾ ਮੇਰੇ ਜ਼ਖਮਾਂ ਤੇ ਲੂਣ ਪਾਉਣ ਡਿਆ ਵਾਂ। ਫੇਰ ਕਹਿੰਦਾ ਵੀ ਲਾ ਕੇ ਨਹੀਂ ਖਾਂਦੀ। ਤੇ ਹੁਣ ਆਪੇ ਹੀ ਤੂੰ ਮੈਨੂੰ ਡਿਆ ਵਾਂ ਵੀ ਮਾਤਾ ਉੱਧਰ ਜਾਵੇ ਤੇ ਉਹਨਾਂ ਨਾਲ ਲੜੇ ਜਾ ਕੇ, ਤੇ ਜੇ ਮੈਂ ਲੜ ਪਈ ਤੇ ਫੇਰ ਤੂੰ ਦੂਜੇ ਰੁੱਖ ਮੁੜ ਪੈਣਾ ਵਾ।
ਉਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਠੀਕ ਆ ਨਾ? ਮੈਨੂੰ ਤਾਂ ਆਪ ਇਸ ਗੱਲੋਂ ਚੜ੍ਹਨ ਡਿਆ ਵੀ ਤੂੰ ਕਾਹਲੀ ਚੱਲ ਜਾਂਦੀ ਆ ਜਦੋਂ ਉਹ ਨਹੀਂ ਆਉਂਦੇ ਤੇ।
ਤੇ ਚੱਲ ਕੋਈ ਨਹੀਂ, ਫਿਕਰ ਨਾ ਕਰ, ਮੈਂ ਪੁੱਛ ਆਉਂਦੀ ਆ ਨਾ ਹੁਣੇ ਹੀ ਵੀ ਕਿਉਂ ਨਹੀਂ ਆਏ।
ਪੁੱਛ ਆ, ਗਾੜੀਓਂ ਜਵਾਬ ਵੇਖ ਲਈਂ ਕਿੱਦਾਂ ਦੇ ਆਉਂਦੇ ਆ।
ਤੇ ਹੁਣ ਪੁੱਛਣਾ ਤੇ ਪੈਣਾ ਹੀ ਆ ਨਾ। ਵੇ ਚੰਗਾ, ਐਡੇ ਵੀ ਨੀਗੇ ਮਾੜੇ ਉਹ, ਉਦਾਂ ਉਹਨਾਂ ਦਾ ਟਾਈਮ ਨਹੀਂ ਲੱਗਾ ਹੋਣਾ, ਤਾਂ ਨਹੀਂ ਗੇ ਆਏ। ਤੇਰਾ ਹੁਣ ਉਧਰ ਨੀਗਾ ਜ਼ੋਰ ਚੱਲਦਾ ਤੇ ਤੂੰ ਮੇਰੇ ਤੇ ਹੀ ਚਲਾਈ ਜਾਇਆ ਕਰ ਬਸ। ਉਧਰ ਤੈਨੂੰ ਕੋਈ ਗੱਲ ਨਹੀਂ ਆਉਂਦੀ। ਆਖਿਆ ਵੀ ਜਾ।
ਬਥੇਰੀਆਂ ਆਉਂਦੀਆਂ ਵਾ ਗੱਲਾਂ ਮੈਨੂੰ, ਚੰਗਾ।
ਜਾ ਉੱਠ ਕੇ ਤੇ ਜਾ ਕੇ ਤੇ ਵੇਖ ਕੇ ਆ ਜਾ।
ਵੇਖ ਆਉਣਾ ਉਹਨੂੰ।
ਇੱਥੇ ਹੀ ਬੁੜ ਬੁੜ ਕਰਨ ਨੂੰ ਹੀ ਓ ਬਸ। ਸੜੀ ਜਾਂਦਾ, ਸੜੀ ਜਾਂਦਾ 24 ਘੰਟੇ।
ਸੜਨ ਤੇ ਮਾਤਾ ਤੂੰ ਡਈ ਆ, ਦੱਸ।
ਜਾ ਜਾ, ਚੁੱਪ ਕਰਕੇ ਤੇ ਤੁਰਿਆ ਜਾ। ਉੱਥੇ ਜਾ ਕੇ ਤੇ ਫੇਰ ਡਹਿ ਪਿਆ ਬੋਲਣ। ਗੱਲ ਤੇ ਉਦਾਂ ਲਵਲੀ ਦੀ ਵੀ ਠੀਕ ਆ ਵੈਸੇ। ਜਦੋਂ ਮੈਂ ਇਹਨਾਂ ਨੂੰ ਕਹਿ ਕੇ ਆਈ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਵੀ ਚੱਲ ਆਉਂਦੇ। ਨਾ ਦਲਜੀਤ ਆਇਆ, ਨਾ ਉਹਦੀ ਮਾਂ ਆਈ ਤੇ ਨਾ ਉਹ ਘਰ ਦੀ ਉਹਦੀ ਆਈ। ਚੱਲ ਕੋਈ ਨਹੀਂ, ਇਹਨਾਂ ਨਾਲ ਤੇ ਜਾ ਕੇ ਕਰਦੀ ਆ ਗੱਲ।
ਉਹ ਫੋਨ ਨੂੰ ਡਈ ਆ ਚਲਾਉਣ, ਤੇ ਬਣਾਇਆ ਕੀ ਆ?
ਬਣਾਉਣਾ ਕੀ ਆ?
ਹਾਂ।
ਦਾਲ ਪਈ ਆ ਰਾਤ ਵਾਲੀ, ਤੇ ਉਹਦੇ ਨਾਲ ਸਰ ਜਾਣਾ ਵਾ ਹੁਣ।
ਉਹ ਹੁਣ ਮੈਂ ਰਾਤ ਵਾਲੀ ਦਾਲ ਖਾਣੀ ਆ, ਦੱਸ? ਕੋਈ ਸਬਜ਼ੀ ਬਣਾ ਲੈਂਦੀ ਤੂੰ।
ਆਵਾਜ਼ ਥੱਲੇ ਕਰਕੇ ਗੱਲ ਕਰੋ, ਠੀਕ ਆ ਨਾ? ਬਹੁਤੇ ਦਿਨ ਨਹੀਂ ਹੋਏ, ਹਲੇ ਇੱਕੋ ਦਿਨ ਹੀ ਹੋਇਆ ਮੈਨੂੰ ਇੱਥੇ ਆਈ ਨੂੰ। ਜੋ ਬਣਿਆ ਵਾ ਨਾ, ਤੇ ਚੁੱਪ ਕਰਕੇ ਤੇ ਖਾ ਲਓ ਉਹਦੇ ਨਾਲ। ਦੋ ਦੋ ਟਾਈਮ ਮੇਰੇ ਕੋਲ ਨਹੀਂ ਬਣਦੀ।
ਓਹੋ, ਮੈਂ ਤੇ ਤੈਨੂੰ ਇਹੋ ਕਿਹਾ ਵਾ ਵੀ ਸਬਜ਼ੀ ਬਣਾ ਲਾ ਕੋਈ। ਮੈਂ ਹੋਰ ਕੀ ਕਹਿ ਤਾ ਤੈਨੂੰ?
ਨਹੀਂ, ਉਸੇ ਆਵਾਜ਼ ਵਿੱਚ ਰਹਿਣਾ ਸੀ ਨਾ ਜਿਹਦੇ ਚ ਪਹਿਲਾਂ ਜਵਾਬ ਦੇਣ ਦੇ ਸੀ। ਹੁਣ ਕਿਉਂ ਨੀਵੇਂ ਹੋ ਕੇ ਬੋਲਣ ਦੇ ਥੋੜਾ?
ਉਹ ਚੱਲ ਸਬਜ਼ੀ ਬਣਾ ਲਾ ਫਿਰ ਉੱਠ ਕੇ, ਦਾਲ ਤੇ ਕੱਲ ਦੀ ਬਣੀ ਆ।
ਤੇ ਬਾਹਰ ਦਾ ਕੰਮ ਕਰ ਲਿਆ ਹਵੇਲੀ ਦਾ?
ਹਵੇਲੀ ਦਾ ਵੀ ਕਰ ਲੈਣਾ ਵਾ, ਗੋਹਾ ਤੇ ਹਟਾਤਾ ਸੀ, ਸੁੱਟਣ ਵਾਲਾ ਰਹਿ ਗਿਆ ਵਾ।
ਆ ਤੇ ਕਰੋ ਫਿਰ ਜਾ ਕੇ, ਰੋਟੀ ਬਸ ਲੱਗੀ ਆ ਪੱਕਣ ਤੇ ਖਾਓ ਮੁੜ ਕੇ।
ਚੱਲ ਸਬਜ਼ੀ ਬਣਾ ਦੀ ਫਿਰ।
ਮੈਂ ਕਹਿਣ ਤੇ ਦਈ ਆ ਵੀ ਦਾਲ ਬਣੀ ਆ, ਉਹਦੇ ਨਾਲ ਸਾਰੇ ਜਣੇ ਖਾਓ ਤੇ ਕੋਈ ਗੱਲ ਨਹੀਂ, ਠਹਿਰ ਕੇ ਬਣਾਉਨੇ ਆ ਸਬਜ਼ੀ ਫੇਰ।
ਚੱਲ ਠੀਕ ਆ ਫਿਰ, ਦਾਲ ਨਾਲ ਖਾ ਲਾਂਗੇ ਤੇ ਮੈਂ ਗੋਹਾ ਸੁੱਟ ਲਾਂ।
ਉਹ ਕਿਹੜੀ ਬਹੀ ਹੋ ਗਈ ਆ? ਕਿੱਡੇ ਲੱਗੇ ਸੀ ਆ ਕੇ ਮੇਰੇ ਆਰਡਰ ਮਾਰਨ। ਇਹਨਾਂ ਦੇ ਇਰਾਦੇ ਸੀ ਵੀ ਪਹਿਲਾਂ ਰੁਪਿੰਦਰ ਜਰ ਲੈਂਦੀ ਸੀ ਤੇ ਖਰੇ ਫੇਰ ਇਹਨੇ ਜਰ ਲੈਣੀਆਂ। ਤੁਸੀਂ ਤਾਂ ਸੂਤਰ ਹੀ ਇਦਾਂ ਹੋਣਾ ਸੀ। ਹੁਣ ਥੋੜਾ ਜਿਹਾ ਤੁਹਾਡੇ ਨਾਲ ਇਹ ਵਾਲਾ ਕੰਮ ਕੀਤਾ ਵਾ ਨਾ, ਤੇ ਤੁਹਾਡੀ ਵੀ ਅਕਲ ਟਿਕਾਣੇ ਆਜੂ ਮਾਂ ਪੁੱਤਾਂ ਦੀ, ਨਹੀਂ ਤੇ ਬਹੁਤਾ ਹੀ ਭੂਏ ਚੜੇ ਸੀ। ਹੱਦ ਹੋਈ ਕਿਤੇ ਇਹਨਾਂ ਵਾਲੀ।
ਪੁੱਛ ਕੇ ਆਉਣੀ ਭਲਾ ਹੁਣੇ ਵੀ ਆਏ ਕਿਉਂ ਨਹੀਂ, ਟਾਈਮ ਨਹੀਂ ਲੱਗਾ ਕਿ ਜਾਂ ਉਹਨੇ ਨਹੀਂ ਆਉਣ ਦਿੱਤਾ। ਭੈਣ ਜੀ, ਭੈਣ ਜੀ। ਲੱਗਦਾ ਘਰ ਹੈਗੀਆਂ ਹੀ ਨਹੀਂ ਐ। ਘਰ ਹੁੰਦੀਆਂ ਤੇ ਆਵਾਜ਼ ਦੇ ਦੇਣੀ ਸੀ। ਉੱਥੇ ਵੇਹਨੀ ਆ ਭਲਾ, ਬਾਹਰ ਨਾ ਬੈਠੀਆਂ ਹੋਣ ਕਿਤੇ।
ਚਾਚੀ ਜੀ, ਇੱਧਰ ਹੀ ਆ ਜਾਓ।
ਨਹੀਂ, ਤੂੰ ਇੱਥੇ ਬੈਠੀ ਆ ਤੇ ਸੱਸ ਤੇਰੀ ਕਿੱਥੇ ਗਈ ਏ?
ਮੰਮੀ ਹਵੇਲੀ ਗਏ ਆ, ਆਉਂਦੇ ਹੀ ਹੋਣੇ ਆ। ਕੰਮ ਸੀ?
ਆਹੋ, ਕੰਮ ਸੀ।
ਬਹਿ ਜਾਓ।
ਫੇਰ ਹੀ ਆਈ ਆ। ਮੇਰੀ ਗੱਲ ਸੁਣ ਸੰਦੀਪ, ਕੱਲ ਮੈਂ ਤੁਹਾਨੂੰ ਕਹਿ ਕੇ ਗਈ ਸੀ ਵੀ ਉਹਨਾਂ ਨੇ ਆਉਣਾ ਵਾ ਤੇ ਆਇਓ, ਤੇ ਤੁਸੀਂ ਕੋਈ ਵੀ ਨਹੀਂ ਵੜੇ ਹੈਗੇ।
ਚਾਚੀ, ਮੇਰੀ ਸੁਣੋ ਗੱਲ, ਮੇਰਾ ਤਾਂ ਚਲੋ ਨਹੀਂ ਬਣਦਾ ਸੀ, ਮੈਂ ਆਉਣੀ ਆ ਨੌਵਾਂ ਦੇ ਵਿੱਚ, ਜੇ ਮੇਰੇ ਕੋਲ ਵੱਧ ਘੱਟ ਬੋਲਿਆ ਜਾਂਦਾ ਫੇਰ ਤੁਸੀਂ ਕਹਿਣਾ ਸੀ ਜ਼ਿਆਦਾ ਬੋਲਦੀ ਆ। ਤੇ ਮੰਮੀ ਦਾ ਬੀਪੀ ਵਧਿਆ ਸੀ, ਉਹ ਤਾਂ ਨਹੀਂ ਆਏ। ਤੇ ਦਲਜੀਤ ਸਵੇਰ ਦੇ ਗਏ ਸੀ ਸ਼ਹਿਰ, ਉਹਨਾਂ ਨੂੰ ਕੰਮ ਸੀ।
ਬਹੁਤ ਸੋਹਣੀ ਕਰ ਛੱਡੀ ਆ ਤੁਸੀਂ। ਫੇਰ ਕਹਿੰਦੇ ਆ ਵੀ ਗਵਾਂਢ ਚੰਗਾ ਨਹੀਂ ਆ। ਵੀ ਦੱਸ, ਜੇ ਅੱਜ ਮੈਨੂੰ ਲੋੜ ਪਈ ਸੀ, ਤੁਸੀਂ ਆ ਜਾਂਦੇ, ਜੇ ਮੰਨ ਲਓ ਕੱਲ ਨੂੰ ਤੁਹਾਨੂੰ ਕਿਤੇ ਲੋੜ ਪੈਂਦੀ ਤੇ ਫੇਰ?
ਚਾਚੀ, ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਮੰਮੀ ਨੂੰ ਚੱਕਰ ਆਉਣ ਡੇ ਸੀ, ਉਹਨਾਂ ਕੋਲ ਤਾਂ ਨਹੀਂ ਆਇਆ ਗਿਆ।
ਇੱਕ ਜਣਾ ਤੇ ਆਉਂਦਾ ਉੱਥੇ, ਸਾਰੇ ਉਹਨਾਂ ਦੇ ਸੀ ਤੇ ਸਾਡਾ ਕੋਈ ਵੀ ਨਹੀਂ ਹੈਗਾ ਉੱਥੇ।
ਚਲੋ ਚਾਚੀ, ਗੁੱਸਾ ਨਾ ਕਰੋ, ਘਰਾਂ 'ਚ ਤੇ ਗੱਲਾਂ ਸੌ ਹੁੰਦੀਆਂ ਵਾ। ਕੋਈ ਗੱਲ ਨਹੀਂ, ਫੇਰ ਲੋੜ ਪਊਗੀ ਤੇ ਫੇਰ ਆ
ਨਾ ਘਰ ਤਮਾਸ਼ਾ ਲੱਗਾ ਹੀ ਰਵੇ।
ਉਹ ਚਾਚੀ, ਤੁਸੀਂ ਗੁੱਸਾ ਕਿਉਂ ਕਰਨ ਡੇ ਆ?
ਰਾਣੋ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ ਭੈਣ ਜੀ, ਕੱਲ ਮੈਂ ਕਹਿ ਕੇ ਗਈ ਤੇ ਤੁਸੀਂ ਕੋਈ ਆਇਆ ਹੀ ਨਹੀਂਗਾ।
ਇੱਥੇ ਤਮਾਸ਼ਾ ਲਾਇਆ ਵਾ, ਚੱਲ ਉੱਥੇ ਘਰ, ਘਰ ਚੱਲ, ਗੱਲ ਕਰੀਏ ਬਹਿ ਕੇ।
ਘਰ ਜਾ ਕੇ ਗੱਲ ਕਰੀਏ। ਤਮਾਸ਼ਾ ਤੇ ਤੁਸੀਂ ਵਿਖਾਲਤਾ ਕੱਲ।
ਆਂਢ ਗੁਆਂਢ ਸੁਣਨ ਡਿਆ ਸਾਰਾ ਹੀ। ਇੱਥੇ ਬਹਿ ਕੇ ਗੱਲ ਕਰ ਜਿਹੜੀ ਕਰਨ ਵਾਲੀ ਆ।
ਉਹ ਬਹਿਣਾ ਕੀ ਐ ਭੈਣ ਜੀ, ਤੁਸੀਂ ਬਹੁਤ ਸੋਹਣੀ ਕਰ ਛੱਡੀ ਆ। ਆ ਬਹਿਣ ਵਾਲੀ ਕੀਤੀ ਕੱਲ ਮੇਰੇ ਨਾਲ ਕਿ।
ਬਾਹਰ ਲੋਕੀ ਤਮਾਸ਼ਾ ਵੇਖਦੇ ਨੇ ਸਗੋਂ ਜ਼ਿਆਦਾ, ਅੰਦਰ ਬਹਿ ਕੇ ਗੱਲ ਜਿਹੜੀ ਕਰ ਲੈਣੀ ਉਹ ਸਾਰਾ ਚੰਗਾ ਵਾ।
ਤਮਾਸ਼ਾ ਵਿਖਾ ਤੇ ਲੋਕੀ ਵੇਖਦੇ ਆ। ਜਦੋਂ ਮੈਂ ਤੁਹਾਨੂੰ ਚੇਚਾ ਕਹਿ ਕੇ ਗਈ ਸੀ ਤੇ ਤੁਸੀਂ ਆਉਂਦੇ ਤੇ ਸਹੀ, ਜੇ ਨਹੀਂ ਸਾਰੇ ਜਣੇ ਨੇ ਆਉਣਾ ਤੇ ਇੱਕ ਜਣਾ।
ਚਾਚੀ, ਤੁਹਾਨੂੰ ਮੈਂ ਕਹਿਣ ਤੇ ਡਈ ਆ ਕਿ ਮੰਮੀ ਠੀਕ ਨਹੀਂ ਹੈਗੇ ਸੀ ਤੇ ਮੈਂ ਇਕੱਲੀ ਨੇ ਕਿੱਦਾਂ ਆਉਣਾ ਸੀ, ਇਹ ਵੀ ਸ਼ਹਿਰ ਚੱਲ ਗਏ।
ਸ਼ਹਿਰ ਉਹਨੇ ਕੱਲ ਹੀ ਜਾਣਾ ਸੀ ਸੰਦੀਪ? ਅੱਗੋਂ ਪਿੱਛੋਂ ਵੀ ਜਾ ਸਕਦਾ, ਐਡਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਸੀ ਵੀ ਜਿਹੜਾ ਕੱਲ ਹੀ ਉਹਨੇ ਸ਼ਹਿਰ ਜਾਣਾ ਸੀ?
ਉਹਨਾਂ ਦਾ ਦੋਸਤ ਆ ਗਿਆ, ਉਹ ਨਾਲ ਲੈ ਗਿਆ ਉਹਨੂੰ।
ਦੋਸਤ ਨਾਲ ਜਾਣਾ ਜ਼ਰੂਰੀ ਸੀਗਾ ਤੇ ਜਿਹੜਾ ਇੱਧਰ ਕੰਮ ਸੀ ਉਹ ਨਹੀਂ ਜ਼ਰੂਰੀ?
ਰਾਣੋ, ਸੰਦੀਪ ਨੇ ਤੈਨੂੰ ਦੱਸਿਆ ਵੀ ਸਾਰੀ ਗੱਲ ਦੱਸਤੀ ਤੈਨੂੰ ਉਹਨੇ। ਮੈਂ ਠੀਕ ਨਹੀਂ ਸੀ, ਮੈਨੂੰ ਨਾ ਚੱਕਰ ਜਿਹੇ ਬੜੇ ਆਉਣ ਡਏ ਸੀ, ਪਤਾ ਨਹੀਂ ਬੀਪੀ ਵਧਿਆ ਸੀ ਮੇਰਾ। ਮੇਰੇ ਕੋਲ ਸਾਰੀ ਦਿਹਾੜੀ ਉੱਠਿਆ ਹੀ ਨਹੀਂ ਗਿਆ ਕੱਲ।
ਉਹ ਚਲੋ ਕੋਈ ਨਹੀਂ ਭੈਣ ਜੀ, ਜੇ ਤੁਹਾਡੇ ਕੋਲ ਬਹਾਨੇ ਹੈਗੇ ਆ ਨਾ, ਤੇ ਅਸੀਂ ਵੀ ਗਾਂਹ ਤੋਂ ਇਦਾਂ ਹੀ ਕਰਿਆ ਕਰਾਂਗੇ। ਜੇ ਤੁਹਾਨੂੰ ਕੋਈ ਲੋੜ ਪਊਗੀ, ਅਸੀਂ ਵੀ ਕਹਿ ਦਿਆ ਕਰਾਂਗੇ ਵੀ ਅਸੀਂ ਠੀਕ ਨਹੀਂ ਆ, ਅਸੀਂ ਉੱਥੇ ਚਲ ਗਏ ਸੀ, ਅਸੀਂ ਉੱਥੇ ਚਲ ਗਏ ਸੀ।
ਤੈਨੂੰ ਪਤਾ ਤਾਂ ਹੈਗਾ ਵੀ ਇਹ ਰਹਿੰਦੀ ਤੇ ਹਰ ਵਕਤ ਦਵਾਈਆਂ ਦੇ ਵਿੱਚ ਵਾ ਇਹ। ਕਿਸੇ ਗੱਲ ਦਾ ਭੁਲੇਖਾ ਹੋਵੇ ਤੇ ਤਾਂ ਵਾ ਨਾ।
ਦੂਰ ਨਹੀਂ ਜਾਣਾ ਵੀ ਤੁਸੀਂ ਬਹੁਤ ਦੂਰ ਜਾਣਾ ਸੀ ਤੇ ਜਿਹੜਾ ਜਾ ਨਹੀਂ ਸਕਦੇ। ਇੱਥੋਂ ਉੱਠ ਕੇ ਨਾ ਤੇ ਹੈ ਹੋਈ ਜਾਣਾ ਸੀ ਇੱਥੇ ਹੀ, ਤੇ ਉੱਥੇ ਬਹਿ ਹੀ ਰਹਿਣਾ ਸੀ।
ਐਵੇਂ ਹੁਣ ਤੂੰ ਤੇ ਜਾਣ ਕੇ ਗੁੱਸਾ ਕਰੀ ਜਾਨੀ ਆ।
ਫੇਰ ਵੀ ਅਗਲਿਆਂ ਨੂੰ ਪਤਾ ਤੇ ਹੁੰਦਾ ਵੀ ਇਹਨਾਂ ਦੇ ਨਾਲ ਵੀ ਕੋਈ ਹੈਗਾ ਵਾ। ਉਹ ਸਰਪੰਚ ਨੂੰ ਨਾਲ ਲੈ ਕੇ ਆਏ ਸੀ ਤੇ ਅਸੀਂ ਦੋਵੇਂ ਮਾਂ ਪੁੱਤ ਹੀ ਉੱਥੇ, ਹੋਰ ਕੋਈ ਵੀ ਨਹੀਂ ਹੈਗਾ।
ਤੇ ਜਿਹੜੀ ਗੱਲ ਸਰਪੰਚ ਨੇ ਕਰਨੀ, ਸਰਪੰਚ ਨੇ ਕਰਨੀ, ਅਸੀਂ ਥੋੜੀ ਕਰ ਲੈਣੀ।
ਭੈਣ ਜੀ, ਉਹਨਾਂ ਦੇ ਤੇ ਸਰਪੰਚ ਨੇ ਹੀ ਗੱਲ ਕਰਨੀ ਸੀ, ਪਰ ਜੇ ਮੈਨੂੰ ਪਤਾ ਹੁੰਦਾ ਨਾ ਵੀ ਮੇਰਾ ਗਵਾਂਢ ਐਦਾਂ ਦਾ ਨਿਕਲਣਾ ਵਾ, ਇਹਨਾਂ ਨੇ ਆਉਣਾ ਨਹੀਂਗਾ, ਤੇ ਮੈਂ ਵੀ ਸਰਪੰਚ ਨੂੰ ਕਹਿ ਲੈਣਾ ਸੀ ਤੇ ਆਪੇ ਉਹ ਗੱਲ ਕਰ ਲੈਂਦੇ। ਪਰ ਤੁਸੀਂ ਮੇਰੇ ਨਾਲ ਨਾ ਬਹੁਤ ਗਲਤ ਕੀਤਾ ਵਾ।
ਚੱਲ ਛੱਡ ਰਾਣੋ ਗੱਲਾਂ ਸਾਰੀਆਂ ਹੀ। ਹੁਣ ਦੱਸ, ਘਰ ਠੀਕ ਠਾਕ ਹੀ ਆ ਸਾਰੇ?
ਉਹ ਭੈਣ ਜੀ, ਤੁਹਾਨੂੰ ਕੀ ਲੱਗੇ ਠੀਕ ਠਾਕ ਨਾ, ਸਾਡੇ ਘਰ ਹੋਵੇ ਚਾਹੇ ਨਾ ਹੋਵੇ, ਤੁਸੀਂ ਸਾਡੇ ਨਾਲ ਬਹੁਤ ਸੋਹਣੀ ਕਰ ਛੱਡੀ ਆ ਤੇ ਇਹੋ ਹੀ ਬੜਾ ਵਾ ਤੁਹਾਡਾ।
ਉਹ ਚੱਲ ਇੰਨੀ ਗਰਮ ਨਾ ਹੋ, ਐਵੇਂ ਤੈਨੂੰ ਪਤਾ ਤੇ ਹੈਗਾ ਵੀ ਤੇ ਡਿੱਗੀ ਢੱਠੀ ਤੇ ਅੱਗੇ ਰਹਿੰਦੀ ਆ।
ਜਦੋਂ ਤੁਸੀਂ ਸਾਡੇ ਕੋਲ ਲੱਗਦੇ ਹੀ ਨਹੀਂ ਆ ਤੇ ਅਸੀਂ ਮਰ ਜਾਈਏ ਰਹਿ ਜਾਈਏ, ਤੁਹਾਨੂੰ ਕੀ ਲੱਗੇ ਹੁਣ? ਲੱਗੇ ਆ ਹੁਣ ਮੈਨੂੰ ਪੁੱਛਣ ਵੀ ਮੁੜ ਕੇ ਕੋਈ ਗੱਲ ਤਾਂ ਨਹੀਂ ਹੋਈ।
ਮੰਮੀ ਵੇਖ ਲਓ, ਇਸੇ ਕਰਕੇ ਤੁਹਾਨੂੰ ਮੈਂ ਮਨਾ ਕੀਤਾ ਸੀ, ਜੇ ਅਸੀਂ ਚੱਲ ਜਾਂਦੇ ਤੇ ਇਹਨੇ ਛੱਤੀ ਛੱਤੀ ਗੱਲਾਂ ਕਰਨੀਆਂ ਸੀ। ਹੁਣ ਹੀ ਵੇਖ ਲਓ ਕਿੱਦਾਂ ਤਪਣ ਡੇ ਸੀ। ਤੁਸੀਂ ਕਹਿੰਦੇ ਸੀ ਕਿ ਜਾਣਾ ਹੀ ਜਾਣਾ ਵਾ।
ਸੰਦੀਪ, ਗੱਲ ਤੇਰੀ ਵਾਕਿਆ ਠੀਕ ਵਾ। ਇਹ ਤੇ ਉਤਰਾ ਹੀ ਬਲੀ ਫਿਰਨ ਡਈ ਆ। ਤੇ ਜੇ ਅਸੀਂ ਕੋਈ ਚੱਲ ਜਾਂਦੇ, ਜੇ ਕੋਈ ਗੱਲ ਮੂੰਹੋਂ ਨਿਕਲ ਜਾਂਦੀ, ਇਹਨੇ ਤੇ ਉਤਰਾ ਨਹੀਂ ਸੀ ਸਾਨੂੰ ਛੱਡਣਾ ਇਹਨੇ।
ਉਹੀ ਤੇ ਤੁਹਾਨੂੰ ਮੰਮੀ ਮੈਂ ਕਹਿਣ ਡਈ ਆ। ਕੋਈ ਗੱਲ ਨਹੀਂ।
ਚੰਗਾ ਕੀਤਾ ਪੁੱਤ, ਤੂੰ ਮੱਤ ਦੇ ਦਿੱਤੀ ਮੈਨੂੰ ਵੀ।
ਤਾਂ ਹੀ ਤੇ ਮੈਂ ਕਿਹਾ ਵਾ, ਕੋਈ ਗੱਲ ਨਹੀਂ, ਦੂਰ ਦੂਰ ਹੀ ਚੰਗੇ ਆ।
ਆਹੋ।
ਕੱਲ ਨੂੰ ਨਾ ਗੱਲਾਂ ਸੁਣਨ ਨਾਲੋਂ ਨਾ ਆਪਣੇ ਘਰ ਹੀ ਠੀਕ ਵਾ।
ਵਧੀਆ ਵਾ।
ਚਲੋ ਕੋਈ ਗੱਲ ਨਹੀਂ, ਤੁਸੀਂ ਇਹਨਾਂ ਦੀ ਟੈਨਸ਼ਨ ਨਾ ਲਿਆ ਕਰੋ, ਇਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ।
ਨਹੀਂ, ਇਹਦੀਆਂ ਮੰਨਣ ਲੱਗੇ ਤੇ ਫਿਰ ਤੇ ਅਸੀਂ ਤੇ ਢੇਰ ਕਮਾਈਆਂ ਕੀਤੀਆਂ ਅਸੀਂ।
ਕੋਈ ਗੱਲ ਨਹੀਂ, ਬਣਾਵਾਂ ਫਿਰ ਮੈਂ ਰੋਟੀ ਪਾਣੀ। ਮਾਤਾ ਨੇ ਵੀ ਨਾ ਇੱਦਾਂ ਹੀ ਸੂਤਰ ਆਉਣਾ ਸੀ। ਚੰਗਾ ਹੋਇਆ, ਨਾਲੇ ਉਹ ਚਾਰ ਸੁਣਾ ਕੇ ਗਈ ਨਾ, ਮਾਤਾ ਨੂੰ ਵੀ ਪਤਾ ਲੱਗ ਗਿਆ ਕਿ ਕਿੱਦਾਂ ਦੀ ਉਹ। ਬੜਾ ਭੱਜ ਭੱਜ ਜਾਣ ਡੇ ਸੀ ਕਿ ਮੈਂ ਫੈਸਲਾ ਕਰਵਾਉਣੀ ਆ। ਜਾਓ, ਹੋਰ ਜਾਓ ਫੈਸਲੇ ਕਰਵਾਉਣ। ਚੰਗਾ ਹੋਇਆ ਨਾ ਮੈਂ ਮਨਾ ਕਰ ਦਿੱਤਾ। ਇੱਦਾਂ ਹੀ ਇਹਨਾਂ ਨੂੰ ਪਿੱਛੇ ਹਟਾਉਣਾ ਵਾ, ਉਧਰ ਜਾਣ ਨਹੀਂ ਦੇਣਾ ਹੁਣ ਮੈਂ ਕਦੀ ਵੀ।
ਪਤਾ ਨਹੀਂ ਕੀ ਕਰਨ ਡਈ ਹੋਣੀ। ਵੇਖਾਂ ਤੇ ਸਹੀ, ਇੱਕ ਤੇ ਮੈਨੂੰ ਡਰ ਹੀ ਲੱਗਦਾ ਵਾ, ਬੁਲਾਵਾਂ ਕਿ ਨਾ ਬੁਲਾਵਾਂ। ਰੁਪਿੰਦਰ ਪੁੱਤ, ਤੂੰ ਰੋਟੀਆਂ ਰਹਿਣ ਦੇਣੀਆਂ ਸੀਗੀਆਂ ਤੇ ਮੈਂ ਲਾ ਲੈਣੀਆਂ ਸੀ।
ਹਾਂਜੀ ਅੰਮੀ। ਚਲੋ ਕੋਈ ਗੱਲ ਨਹੀਂ ਅੰਮੀ, ਬਸ ਪੱਕ ਚੱਲੀਆਂ ਸੀ, ਖਾਓ ਤੁਸੀਂ, ਟਾਈਮ ਕਿੰਨਾ ਹੋ ਗਿਆ।
ਨਹੀਂ, ਤੂੰ ਰਹਿਣ ਦੇ, ਮੈਂ ਲਾਉਣੀ ਆ ਤੇ ਤੂੰ ਲਵਲੀ ਨੂੰ ਆਵਾਜ਼ ਮਾਰ ਤੇ ਤੁਸੀਂ ਦੋਵੇਂ ਜਣੇ ਖਾ ਲਓ ਜਾ ਕੇ।
ਉਹ ਮੰਮੀ ਜੀ, ਕੋਈ ਗੱਲ ਨਹੀਂ ਆ, ਖਾਓ ਤੁਸੀਂ ਬਹਿ ਕੇ, ਗਰਮ ਗਰਮ ਲੱਥਣ ਦੀ ਆ ਤੇ ਮੁੜ ਕੇ ਕੋਈ ਨਹੀਂ ਖਾ ਲੈਂਦੇ ਆਪਾਂ ਵੀ।
ਚੱਲ ਕੋਈ ਗੱਲ ਨਹੀਂ, ਰਸੋਈ 'ਚ ਗਰਮੀ ਬੜੀ ਆ ਤੇ ਤੂੰ ਜਾ, ਤੇ ਕੋਈ ਨਹੀਂ ਮੈਂ ਲਾ ਕੇ ਨਾ ਤੇ ਫੜਾ ਦਿੰਨੀ ਆ ਤੁਹਾਨੂੰ ਉੱਥੇ ਹੀ।
ਉਹ ਚਲੋ ਕੋਈ ਗੱਲ ਨਹੀਂ ਅੰਮੀ, ਮੈਂ ਕਰ ਲੈਣਾ ਵਾ, ਤੁਸੀਂ ਬਹੋ, ਤੁਸੀਂ ਕੋਈ ਗੱਲ ਨਹੀਂ, ਪਾਓ ਲੰਮੇ ਤੇ ਮੈਂ ਲਿਆਉਣੀ ਆ ਰੋਟੀ ਤੁਹਾਡੇ ਵਾਸਤੇ।
ਚੱਲ ਠੀਕ ਆ, ਵੇਖ ਲਾ, ਨਹੀਂ ਤੇ ਉਦਾਂ ਮੈਂ ਤਾਂ ਆਂਦੀ ਸੀ ਵੀ ਚੱਲ ਮੈਂ ਲਾ ਦਿੰਦੀ ਤੇ ਤੁਸੀਂ ਖਾ ਲੈਂਦੇ ਗਰਮ ਗਰਮ।
ਆਹ ਤੇ ਕਿੱਥੋਂ ਆਏ ਆ ਤੁਸੀਂ?
ਮੈਂ ਕਿਤੇ ਵੀ ਨਹੀਂ, ਇੱਥੇ ਹੀ ਆ, ਮਾੜਾ ਜਿਹਾ ਚਾਚੀ ਤੇਰੀ ਵੱਲ ਹੀ ਗਈ ਸੀ।
ਅੱਛਾ ਅੱਛਾ।
ਹਾਂ।
ਚਲੋ ਕੋਈ ਗੱਲ ਨਹੀਂ ਆ, ਬਹੋ ਫਿਰ ਮਾੜਾ ਜਿਹਾ, ਮੈਂ ਲਿਆਉਣੀ ਆ ਰੋਟੀ ਹੈਂ।
ਚੱਲ ਠੀਕ ਆ, ਵੇਖ ਲਾ ਫਿਰ ਆਪਣੀ ਮਰਜ਼ੀ।
ਚੱਲ ਸ਼ੁਕਰ ਵਾ ਕਿਤੇ ਇਹਨੂੰ ਵੀ ਸਮਝ ਲੱਗੀ ਆ ਵੀ ਮੇਰੀ ਵੀ ਨਹੁੰ ਹੈਗੀ ਆ ਘਰ, ਨਹੀਂ ਤੇ ਇਹਨੇ ਨਾ ਮੇਰੇ ਨੱਕ 'ਚ ਨਕੇਲ ਪਾਈ ਸੀ, ਕਿਤੇ ਸਾਹ ਲੈਣ ਹੀ ਨਹੀਂ ਦਿੰਦੀ ਕਿਤੇ। ਓ ਸਤਿ ਸ਼੍ਰੀ ਅਕਾਲ ਵੀਰ ਜੀ।
ਹੈਲੋ। ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ, ਕੀ ਕਰਨ ਦੇ?
ਬਸ ਠੀਕ ਆ ਸਾਡਾ ਵੀ।
ਹੋਰ?
ਤੇ ਮੈਂ ਵਧੀਆ ਵਧੀਆ, ਮੈਂ ਭੈਣ ਨੂੰ ਫੋਨ ਕਰਦਾ ਆ।
ਅੱਛਾ ਅੱਛਾ।
ਹਾਲ ਚਾਲ ਪੁੱਛਣਾ ਵਾ ਤੇ ਮੈਨੂੰ ਤੇ ਸਾਰੀ ਰਾਤ ਨੀਂਦ ਨਹੀਂ ਆਈ ਵੀ ਠੀਕ ਠਾਕ ਵੀ ਹੋਏ ਉੱਥੇ।
ਉਹ ਨਹੀਂ ਨਹੀਂ ਵੀਰ ਜੀ, ਤੁਸੀਂ ਟੈਨਸ਼ਨ ਨਾ ਲਓ ਹੁਣ ਕਿਸੇ ਗੱਲ ਦੀ ਵੀ।
ਅੱਛਾ।
ਇਹ ਤਾਂ ਹੁਣ ਇੰਨੇ ਤੀਰ ਵਾਂਗੂ ਸਿੱਧੇ ਹੋਏ ਆ ਨਾ ਕਿ ਜਿਹੜੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਮਗਰ ਮਗਰ ਤੁਰੇ ਫਿਰਦੇ ਆ।
ਅੱਛਾ।
ਸੱਸ ਤਾਂ ਨਹੀਂ ਕੋਈ ਗੱਲਬਾਤ ਕਰਦੀ ਤੇਰੀ?
ਨਾ ਨਾ, ਸੱਸ ਨੇ ਕਾਹਦੀ ਗੱਲ ਕਰਨੀ ਆ। ਮੈਂ ਡਈ ਸੀ ਰਸੋਈ ਵਿੱਚ ਰੋਟੀਆਂ ਦਾ ਕੰਮ ਕਰਨ, ਮੈਂ ਕਿਹਾ ਰੋਟੀਆਂ ਬਣਾ ਲੈਣੀ ਆ, ਤੇ ਮੰਮੀ ਆਈ ਮੇਰੇ ਲਾਗੇ ਤੇ ਕਹਿੰਦੇ ਵੀ ਰੁਪਿੰਦਰ ਲਿਆ ਮੈਂ ਪਕਾਉਣੀ ਆ, ਪੁੱਤ ਕੋਈ ਗੱਲ ਨਹੀਂ, ਤੁਸੀਂ ਬਹਿ ਕੇ ਖਾ ਲਓ।
ਅੱਛਾ।
ਹੁਣ ਤੇ ਵੀਰ ਜੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ।
ਅੱਛਾ।
ਹੁਣ ਇਹਨੂੰ ਨਾ ਵੱਜੀਆਂ ਦਾ ਅਸਰ ਥੋੜਾ ਜਿਹਾ ਹੋਇਆ ਵਾ, ਲੱਗਣ ਦਿਆ ਵਾ, ਨਹੀਂ ਤੇ ਅੱਗੇ ਤੇ ਕਿਤੇ ਮੈਨੂੰ ਜੀਣ ਨਹੀਂ ਦਿੰਦੀ ਹੁੰਦੀ।
ਅੱਗੇ ਇਹਨਾਂ ਦੇ ਇਰਾਦੇ 'ਚ ਇਹ ਸੀ ਨਾ ਵੀ ਇਹ ਗਰੀਬ ਆ ਤੇ ਇਹਨਾਂ ਨੇ ਕਿਹੜਾ ਕੋਈ ਕਦਮ ਚੁੱਕਣਾ।
ਇਹੋ ਹੀ ਗੱਲ ਸੀ ਵੀਰ ਜੀ, ਇਹਨਾਂ ਨੂੰ ਇਹ ਹੀ ਵੀ ਉਹ ਗਰੀਬ ਆ, ਮਾੜੇ ਆ, ਉਹ ਕੁਛ ਕਰ ਨਹੀਂ ਸਕਦੇ ਤੇ ਅਸੀਂ ਤਗੜੇ ਆ ਤੇ ਅਸੀਂ ਜ਼ੋਰ ਚਲਾ ਲੈਣਾ ਵਾ।
ਹਾਂ। ਆਹੋ। ਆਹੋ। ਆਹੋ, ਵੀ ਉਹਨਾਂ ਨੇ ਕਿੰਨੇ ਤੁਰਨਾ ਵਾ ਤੇ ਆਪੇ ਰੱਖ ਕੇ ਤੇ ਆਪੇ ਛੱਡ ਜੂਗਾ।
ਹਾਂਜੀ, ਗੱਲ ਤੇ ਇਹੋ ਹੀ ਨਾ ਵੀ ਅਸੀਂ ਇਹਨੂੰ ਨਾ ਸਾਰੀ ਉਮਰ ਜੁੱਤੀ ਥੱਲੇ ਰੱਖਾਂਗੇ, ਤੇ ਪਰ ਉਹ ਇਹਨਾਂ ਦੀ ਸਕੀਮ ਨਾ ਕਾਮਯਾਬ ਨਹੀਂ ਹੋਈ।
ਹਾਂ ਹਾਂ। ਹਾਂ ਹਾਂ।
ਤੇ ਨਾਲੇ ਵੀਰ ਜੀ, ਇਹਨੇ ਅੱਜ ਤੱਕ ਕਿਤੇ ਮੂੰਹੋਂ ਨਾ ਕਿਤੇ ਧੀਏ ਚਾਹੇ ਪੁੱਤ ਕਦੀ ਇਹਦੇ ਮੂੰਹੋਂ ਨਹੀਂ ਸੁਣਿਆ, ਜਿਹੜਾ ਮੈਂ ਅੱਜ ਪਹਿਲੀ ਵਾਰ ਸੁਣਿਆ ਵਾ ਕਿਤੇ ਜਿਉਂ ਵਿਆਹੀ ਗਈ ਆ।
ਅੱਛਾ।
ਆਹੋ, ਹੁਣ ਆ ਗਈ ਹੈ ਨਾ ਅਕਲ।
ਚੱਲ ਵੀਰ ਜੀ, ਜੇ ਇਦਾਂ ਮੇਰੇ ਨਾਲ ਰਹਿਣ, ਚਲੋ ਵਧੀਆ ਢੰਗ ਤਰੀਕੇ ਨਾਲ ਰਹਿਣ, ਤੇ ਮੈਨੂੰ ਵੀ ਇੱਥੇ ਕੀ ਆ। ਮੈਂ ਤੇ ਇਹੋ ਹੀ ਚਾਹੁੰਦੀ ਆ ਵੀ ਮੇਰੇ ਨਾਲ ਵਧੀਆ ਰਹਿਣ ਤੇ ਚਲੋ ਮੈਂ ਜਿੱਦਾਂ ਕਹਿੰਦੀ ਉਦਾਂ ਚਲੋ ਕਰਨ। ਮੈਂ ਕਿਹੜਾ ਮਾੜਾ ਚਾਹੁੰਦੀ ਆ ਇਹਨਾਂ ਦਾ।
ਨਾ ਨਾ ਰੁਪਿੰਦਰ, ਤੂੰ ਨਹੀਂ ਕੋਈ ਵੀ ਗੱਲ ਕਰਨੀ ਬਾਊ, ਤੇਰਾ ਘਰ ਬਾਹਰ ਵਾ ਉਹ ਹੁਣ। ਤੇ ਬਾਕੀ ਸੱਸ ਤੇਰੀ ਨੇ ਵੀ ਨਹੀਂ ਕੋਈ ਗੱਲ ਕਰਨੀ, ਉਹਨੂੰ ਵੀ ਪਤਾ ਵਾ ਵੀ ਮੇਰੇ ਪੁੱਤ ਦਾ ਘਰ ਉੱਜੜ ਜਾਣਾ ਵਾ ਇੱਦਾਂ ਜੇ ਕੋਈ ਗੱਲਬਾਤ ਹੋਈ ਤੇ। ਤੇ ਬਾਕੀ ਜੇ ਕਰਨਗੇ ਵੀ ਤੇ ਕੋਈ ਗੱਲ ਨਹੀਂ, ਸਰਪੰਚ ਵੀ ਉੱਧਰ ਕਹਿੰਦਾ ਵਾ ਵੀ ਬੂਹਾ ਵੀ ਦੂਸਰੇ ਬੰਨੇ ਲਵਾ ਦਾਂਗੇ ਇਹਨਾਂ ਦੇ ਘਰ ਦਾ, ਜੇ ਹੁਣ ਕੋਈ ਗੱਲ ਕਰਨਗੇ।
ਉਹੋ ਹੀ ਨਾ ਵੀਰ ਜੀ, ਇਹਨੂੰ ਇਹੋ ਹੀ ਵੀ ਹੁਣ ਪੈਸੇ ਪੂਹੇ ਵੀ ਘਰੋਂ ਲੱਗਣੇ ਆ ਤੇ ਜੇ ਇਹਨਾਂ ਕੰਮਾਂ ਵਿੱਚ ਪੈ ਗਏ ਤੇ ਤਾਂ ਕਰਕੇ ਇਹਨੇ ਹੁਣ ਥੋੜੀ ਜਿਹੀ ਇਹਦੀ ਅਕਲ ਟਿਕਾਣੇ ਆਈ ਆ। ਉਹਨਾਂ ਤੇ ਭਾਵੇਂ ਹੋਰ ਵਾਰ ਨੂੰ ਤਲਵਾਰਾਂ ਮਾਰਦੀ ਵੀਰ ਜੀ।
ਹਾਂ ਹਾਂ।
ਨਾ।
ਤੇ ਨਾਲੇ ਉਦਣ ਇਹ ਸੀ ਨਾ, ਸਰਪੰਚ ਵੀ ਵਾਹਵਾ ਗੱਲਾਂ ਬਾਤਾਂ ਕਰ ਆਇਆ ਨਾ।
ਨਹੀਂ, ਉਹ ਵੀਰ ਜੀ ਵਧੀਆ ਹੋਇਆ ਵੀ ਚੱਲ ਉਹ ਨਾਲ ਆ ਗਏ ਸੀ ਨਾ, ਇੰਨੇ ਕੁ ਨਾਲ ਇਹਨਾਂ ਨੂੰ ਵੀ ਡਰ ਜਿਹਾ ਹੋ ਗਿਆ ਵੀ ਨਹੀਂ, ਇਹਨਾਂ ਨਾਲ ਵੀ ਤੁਰਨ ਵਾਲੇ ਹੈਗੇ ਆ।
ਹਾਂ, ਵੀ ਬੰਦਾ ਥੋੜਾ ਖੜਕੇਦਾਰ ਆ, ਤੇ ਜੇ ਹੁਣ ਕੋਈ ਗੱਲਬਾਤ ਕੀਤੀ ਤੇ ਉਹ ਨਾ ਹੋਏ ਫਿਰ ਕੋਈ ਹੋਰ ਹੀ ਆਪ ਹੀ ਐਕਸ਼ਨ ਲੈ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ ਇੰਨਾ, ਬਸ ਮੈਂ ਠੀਕ ਠਾਕ ਵਧੀਆ ਵਾਂ। ਤੇ ਬਾਕੀ ਚਲੋ ਮੈਂ ਤੁਹਾਡਾ ਨਾ ਦੇਣ ਨਹੀਂ ਦੇ ਸਕਦੀ ਜਿੰਨਾ ਤੁਸੀਂ ਮੇਰਾ ਕੀਤਾ ਵਾ। ਮੈਂ ਤੇ ਭਾਬੀ ਨੂੰ ਵੀ ਸਗੋਂ ਕਹਿਣਾ ਸੀ ਕਿ ਭਾਬੀ ਵਿਚਾਰੀ ਨੇ ਵੀ ਇੰਨਾ ਮੇਰਾ ਸਾਥ ਦਿੱਤਾ ਨਾ ਕਿ ਜਿਹੜੀ ਕੋਈ ਕਹਿਣ ਦੀ ਗੱਲ ਨਹੀਂ।
ਨਹੀਂ ਨਹੀਂ, ਰਜਵੰਤ ਤੇ ਮੈਨੂੰ ਕਹਿਣ ਡਈ ਸੀ ਕਿ ਫੋਨ ਲਾ ਕੇ ਕੁੜੀ ਦਾ ਹਾਲ ਚਾਲ ਪੁੱਛੋ। ਤੇ ਬਾਕੀ ਤੈਨੂੰ ਪਤਾ ਹੀ ਆ ਰੁਪਿੰਦਰ, ਫੋਨ ਵੀ ਘਰੇ ਇੱਕੋ ਹੀ ਆ ਤੇ ਜਦੋਂ ਮੈਂ ਕੰਮ ਤੋਂ ਆਉਣਾ ਸੀ ਫਿਰ ਆਣ ਕੇ ਹੀ ਕਰਨਾ ਸੀ। ਉੱਥੇ ਤੇ ਸਾਰੀ ਦਿਹਾੜੀ ਵੇਹਲ ਹੀ ਨਹੀਂ ਲੱਗਦਾ ਕੋਈ।
ਹਾਂਜੀ, ਨਹੀਂ ਉਹ ਤੇ ਵੀਰ ਜੀ ਹੈ ਹੀ ਆ। ਤੇ ਨਹੀਂ, ਬਸ ਵਧੀਆ ਠੀਕ ਠਾਕ ਆ। ਤੇ ਚਲੋ ਕੋਈ ਗੱਲ ਨਹੀਂ, ਮੈਂ ਨਾ ਫੇਰ ਤੁਹਾਨੂੰ ਕਰੂੰਗੀ ਫੋਨ। ਹੁਣ ਨਾ ਟਾਈਮ ਕਿੰਨਾ ਹੀ ਹੋ ਗਿਆ ਵਾ, ਖਾਓ ਤੁਸੀਂ ਵੀ ਰੋਟੀ ਪਾਣੀ ਹੈਂ।
ਚੱਲ ਠੀਕ ਹੈ ਠੀਕ ਹੈ, ਕੋਈ ਨਹੀਂ, ਕਰਦੀ ਗੱਲਬਾਤ।
ਹਾਂਜੀ, ਚਲੋ ਠੀਕ ਜੀ, ਕਰੂੰਗੀ ਮੈਂ ਸਵੇਰੇ ਨਾਲੇ ਭਾਬੀ ਨਾਲ ਗੱਲ।
ਚੱਲ ਠੀਕ ਆ ਫਿਰ ਰੁਪਿੰਦਰ, ਤੂੰ ਵੀ ਕਰ ਲੈ ਕੰਮ ਕਾਰ ਤੇ ਮੈਂ ਵੀ ਨਹਾ ਧੋ ਲਵਾਂ ਫਿਰ ਹੈਂ।
ਚੰਗਾ ਚੰਗਾ ਚੰਗਾ।
ਠੀਕ ਹੈ।